इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵਾਲੀ ਨੰਬਰ 1 ਦਾ ਅਰਥ ਤਾਂ ਬਹੁਤ ਸਾਰੇ ਅਸੀਂ ਬਹੁਤ ਕੱਟ ਗਿਆ ਹੋਇਆ तकरीबन 20% ਕੱਟ ਗਿਆ ਹੋਇਆ ਉਹਦੇ ਵਿੱਚ ਮਨਖਣ ਚ ਕੌਨਸਾ ਮਿਲ ਕੇ ਸਾਥਾ ਐਮਸੀ ਨੇ ਅੱਜ ਆਮਾ ਦੀ ਪਾਣੀ ਦੀ ਸ਼ਾਮ ਹੋ ਗਿਆ ਔਰ ਮੈਨੂੰ ਦੱਸਿਆ ਹੈ ਕਿ ਨਾ ਬਹੁਤ ਬਹੁਤ ਮਾਦੇ ਨੈਕ ਸਮਾਜ ਹੱਤੀ ਜਿਹੜੀ 200 ਦੇ ਆਸ-ਪਾਸ ਬੋਲ ਰਿਹਾ ਹੈ ਔਰ ਇਹਨਾਂ ਤੋਂ ਫਰਕ ਮਾਰ ਚੱਕਰ ਹੋ ਗਿਆ ਜੀ ਬੜੀ ਗੇਰ ਤਰ੍ਹਾਂ ਸੀ ਬੜਾ ਜੀ ਕਰਦਾ ਤੁਸੀਂ ਸ਼ਾਮਲ ਹੋਈਏ ਤੁਸੀਂ ਨੀਤੀਆਂ ਦੇਖ ਕੇ ਪਰਮਾ ਸਾਹਿਬ ਜੀ ਨੇ ਕਿ ਇਹਨਾਂ ਅੱਜ ਇਹ ਆਮਦੀ ਪਾਰਟੀ ਸੰਗਠਨ ਦਾ ਨਿਯੰਤਰਣ ਬਹੁਤ ਵਸਤਵਿਕ ਹੈ ਲਗਾਤਾਰ ਆਮ ਆਦਮੀ ਪਾਕਿਸਤਾਨ ਵਿੱਚ ਜਿਸ ਦਾ ਸਨਮਾਨ ਕਰਨ ਵਿੱਚ ਲਗਾਤਾਰ ਜੜੀਆਂ ਨੇ ਕਾਲੀਦਾਰ ਸ਼ਬਦ ਤੋਂ ਛੱਡ ਕੇ ਲਗਾਤਾਰ ਹੋਈਆਂ ਹਨ ਸੋ ਇਹ 2 ਸਾਲ ਸਫਾ 255 ਸਾਲ ਦੇ ਕਿਤੇ ਕਾਰਜਕਾਲ ਦੇ ਦਰਮਿਆਨ ਕੰਮ ਕੰਮ ਜਿਹੜਾ ਚਾਹ 600 ਤੋਂ ਬਿਜਲੀ ਮੁਸਤ ਹੈ ਚਾਹ 44 ਨੌਕਰੀਆਂ ਨੇ ਚਾਹੇ ਪਰ ਲੋਕ ਜਿਹੜੀ ਕੜਕ ਕਰਕਾ ਬੁੜੀ ਬਹੁਤ ਅਸਰਦਾਰ ਕੰਮ ਮਿਲ ਰਹੀ ਹੈ ਇਸਾਨਾਂ ਦੇ ਖੇਤਾਂ ਤੇ ਪਾਣੀ ਜਾ ਰਿਹਾ ਨਹਿਰਾਂ ਦੇ ਵਿੱਚ ਪਾਣੀ ਆ ਰਿਹਾ ਹੈ ਸਹੀ ਟਾਈਮ ਤੇ ਆ ਰਹੀ ਹੈ ਸ਼ਹਿਰ ਦੀ ਗਾਰਕਣ ਸ਼ਹਿਰ ਦੇ ਲੱਛੇ ਦੇ ਕੰਮ ਹੈ ਐਨਆਰਸੀ ਵਿਰਾਦ ਦੀ ਦੀਫੋ ਜਾ ਰਹੇ ਨੇ ਔਰ ਜਿਹੜੇ ਛੋਟੇ ਉਦਯੋਗਪਰਾਂ ਦਾ ਕੰਮ ਹੋਣ ਨਗਰਵਲੇ ਔਰ ਜਿਹੜੇ ਦਸਤਨ ਦੇ ਵਿੱਚ ਪਹਿਲੇ ਚੱਕਰ ਨਾ ਮਾਈ ਪਈ ਸੀ ਉਹ ਉਹ ਚੱਕਰ ਫਤੂ ਹੋ ਗਏ ਜਿੱਥੇ ਜਨਸੰਗਤ ਕੈਂਪ ਲੱਗੇ ਮੀਨਿ ਪਾਸੋ ਦੇ ਵਿੱਚ ਲੱਗੇ ਨੇ ਪਿੰਡਾਂ ਦੇ ਸਹਿਯੋਗ ਨਾਲ ਪਾਸੋ ਦਾ ਬੰਦ ਖੇਰਾ ਬਾਗ ਨੇ ਸਭ ਦੇ ਕੰਮ ਜਿਹੜੇ ਇੱਕ ਛੱਤ ਥੱਲੇ ਹੋ ਗਏ ਸੋ ਇਹ ਫਰਕ ਹੈ ਆਮ ਆਦੀ ਪਾਗੀ ਦਾ ਕਿ ਅੱਜ ਉਹ ਕੰਮਾਂ ਤੇ ਅੰਦਰ ਵਾਪਸ ਹੋ ਕੇ ਜਿਹੜੇ ਮਰਖੰਡ चौहान ਸਾਹਿਬ ਸਾਡੇ ਸ਼ਾਮ ਨੂੰ ਆਇਆ ਇਹਨਾਂ ਦਾ ਬਹੁਤ ਬਹੁਤ ਸਵਾਗਤ ਹੈਰ ਅੱਜ ਦੇ ਆਨਰੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਸਾਰੇ ਜਿਹੜੇ ਲੀਡਰ ਸਾਹਿਬਾਨ ਆਪ ਬਸਰ ਦੇ ਰੂਪ ਤੇ ਆਮ ਦੀ ਪਾਲੀ ਚਾ ਲੋ ਉਹਦੇ ਬਹੁਤ ਉਪਕ੍ਰਿਯਮ ਹਰ ਰੋਜ਼ ਜਿਹੜੀਆਂ ਗੱਲਾਂ ਹੋਣ ਨੇ ਸੁਪਰਮਾਤਾ ਚੰਦ ਕਿਲਾ ਰੱਖੇ ਜੀ ਔਰ ਪਿਛਲੇ 62 ਸਾਲਾਂ ਦਾ ਸੀ ਪਦੌਚੀ ਕਾਰਕਾ ਦੀ ਜਿਹੜੀ ਪੁਰਾਣੇ ਜਿਹੇ ਸਾਲ ਪਹਿਲੇ ਉਹਦੇ ਵਿੱਚ ਜਿੰਨੇ ਕੰਮ ਕਰਾਂਗੇ ਜਿਵੇਂ ਜਲੰਧਰ ਦੀ ਬਾਲਖਣ ਦਾਸਾ ਕੇ ਔਰ ਵਾਲੇ ਸਮੇਂ ਦੇ ਵਿੱਚ ਆਮ ਆਣੀ ਪਾਣੀ ਦੀ ਕਮੀ ਜਿਹੜੀ پورے ਪੰਜਾਬ ਦੇ ਵਿੱਚ ਹੋ ਰਹੀ ਹੈ ਬੋਲ ਰਹੀ ਹੈ ਬੋਲੀ ਨਹੀਂ ਪਰ ਵੱਡੇ ਮਾਰਦੰਮ ਦੇ ਨਾਲ ਸਾਡੀ ਜਿਹੜੀਆਂ ਬਾਲਖਣਾਂ ਉਹਨੀਆਂ ਵਿਚਾਰ ਉਹ ਵੀ ਨੇੜੇ ਹਰਿਆਣਾ ਦੀ ਇਲੈਕਸ਼ਨ ਆ ਰਹੀ ਹੈ ਪਾਸ ਸਭੀਆਂ ਇੱਥੇ ਸਰਪੰਚੀ ਦੀਆਂ ਇਲੈਕਸ਼ਨਾਂ ਬਲਾਕ ਸੰਸਦੀਆਂ ਇਲੈਕਸ਼ਨਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਕਾਰਪੋਰੇਸ਼ਨਲ ਇਲੈਕਸ਼ਨਾਂ ਨਗਰ ਪੰਚਾਇਤਾਂ ਦੀਆਂ ਇਲੈਕਸ਼ਨਾਂ ਨਗਰ ਕੌਂਸਲ ਦੀਆਂ ਇਲੈਕਸ਼ਨਾਂ ਆਮ ਆਦਮੀ ਪਾਰਟੀ ਵੱਡੇ ਫਰਕ ਦੇ ਨਾਲ ਸੋਚਕ ਜਿੱਤ ਕਰਨਗੇ ਅਤੇ ਆਪਣੀ ਆਪਣੀ ਵਿਤਾਬਾਤ ਕਰਨੀ ਲੱਗਣਾ ਹੈ ਸਹਿਰਾ ਤੇ ਮਾਰਕਸਵਾਦੀ ਬਿਧੀਆਂ ਆਪਣੇ ਆਪਣੇ ਕਮੇਟੀਵਲ ਪ੍ਰਧਾਨਾ ਹੋਣਗੇ ਬਹੁਤ ਚੰਗੇ ਤਰੀਕੇ ਨਾਲ ਕਰਾਸਟਿੰਗ ਆਮ ਆਦਮੀ ਪਾਰਟੀ ਜਿੰਦਾਬਾਦ ਆਵਾਜ਼ੀ ਪਾਰਟੀ ਜਿੰਦਾਬਾਦ ਹਰਿਆਣਾ ਦੀ বহুত ধন্যবাদ চ ਜੀ ਸੁਨੋ ਅੱਜ ਦਾ ਸਰਕਾਰੀ ਨਿਯਮ ਆਪਣੇ ਸਰਵਕਰ ਦਾ ਮੁਖ ਬਖਸ਼ਿਆ ਮੈਂ ਅੱਜ ਤੁਹਾਡੀ ਜਨਤਾ ਨੂੰ ਮਨਮਰਕ ਦੀ ਤੇ ਦਰਦਾ ਜਨਤਾ ਨੂੰ ਵਿਸ਼ਵਾਸ ਵਾਲਾ ਕਿ ਭਾਰਤ ਦੇ ਅਖੋਨ ਕਿ ਦੀ ਓਕੀ ਕੰਮ ਅਸੀਂ ਬਹੁਤ ਜਲਦ ਸੁਧਾਰ ਕਰਾਂਗੇ ਤੇ ਹੋਰ ਸੇਵਾ ਬਹੁਤ ਬਹੁਤ ਸਹਜ ਹੋਦਾ ਹੋਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਮਹਾਰਾਜ ਜਿੰਦਾਬਾਦ ਸਰਦਾਰ ਗੁਰਦੇਵ ਸਿੰਘ ਦੇ ਮਹਾਰਾਜ ਜਿੰਦਾਬਾਦ ਅਸੀਂ ਬੇਨਤੀ ਕਰਦੇ ਸਾਡੇ ਐਮਐਲਏ ਸਰਦਾਰ ਗੁਰਦੇਵ ਸਿੰਘ ਜੀ ਮਾਨ ਨੂੰ ਜੀ ਮਾਨ ਜੀ ਨੂੰ ਕਿਉਂ ਵੀ ਸੰਗਤਾਂ ਦੇਦਰਖ ਹੋਣਗੇ ਧੰਨਵਾਦ। ਉਸ ਤੋਂ ਪਹਿਲਾਂ ਅਸੀਂ ਸਵਾਗਤ ਕਰਨਾ ਸਾਡੇ ਸਾਬਕਾ ਐਮਸੀ ਮੱਖਣ ਸਿੰਘ ਚੋਹਾਨ ਜੀ ਜੋ ਕਿ ਪਾਰਟੀ ਦੇ ਅਨੇਕਾਂ ਦੇਖ ਕੇ ਹੋਏ ਦੇਖਦੇ ਹੋਏ ਅਜਾਮਦਵੀ ਪਾਰਟੀ ਦਾ ਕੱਲਾ ਫੜਨ ਜਾ ਰਹੇ ਨੇ ਸੋ ਸੁਰੋਟਾ ਦੇ ਕੀ ਮਾਨਸਾ ਖਾੜੀ ਵੀ ਚੰਨ ਨੂੰ ਜੀ ਆਣ ਆਖਦੇ ਨੇ ਸੋ ਇੱਕ ਵਾਰ ਤਾੜੀ ਲਾ ਦਿਓ ਜੀ। ਜੀ ਆ ਮੈਡਮ ਜਸਵਿੰਦਰ ਕੌਰ ਪੱਟੜ ਜੀ ਨਰਿੰਦਰ ਕੁਮਾਰ ਜੁਸ਼ੀ ਜੀ ਕਾਲਾ ਕਿਤਾਬਾ ਵਾਲਾ ਲਖਵਿੰਦਰ ਸਿੰਘ ਲੱਕੀ ਜੀ ਜਗਤਾਰ ਸਿੰਘ ਸਟੇਲੋ ਜੀ ਸਾਡੇ ਸ਼ੇਵਨਾਲ ਜੀ ਜੀਵਨ ਕੁਮਾਰ ਜੀ ਗੁਰਦੀਪ ਜੀ ਨੀਤਾ ਰਾਮਗੜ੍ਹ ਕਰਮਾ ਟੋਪਰ ਅਮਨਦੇਵ ਮੁਸਤਫਾ ਜੀ ਆਜੋ ਆਜੋ ਸਾਡੇ ਪਾਰਸੋ ਦੀ ਸਾਰੀ ਜੀ ਟੀਮ ਆਮ ਆਦਮੀ ਪਾਰਟੀ ਦੀ ਸਵਾਗਤ ਕਰਨਾਰੇ ਮੱਖਣ ਸਿੰਘ चौहान ਜੀ ਦਾ ਐਮਐਲਏ ਸਰਸਕਾਰੀ ਨਾਲ ਰੋਮੀ ਕਰੀ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਔਰ ਤਾਰੇ ਲੈ ਜੀ ਲਖਨਜੀ ਨੂੰ ਗਿਆਨੋ ਹੌਸਲਾ ਬਵਾਇ ਦੇ ਲੋ ਸੋ ਇਸੇ ਬਾਅਦ ਮੱਖਣ ਸਿੰਘ ਤਹਾਂਦੀ ਤੇ ਐਮਐਲਏ ਸਾਹਿਬ ਦਾ ਸਨਮਾਨ ਕਰ ਰਹੇ ਨੇ ਆਮ ਆਦਮੀ ਪਾਰਟੀ ਜੰਦਾਬਾਦ ਆਮ ਆਦਮੀ ਪਾਰਟੀ ਜੰਦਾਬਾਦ ਸੋ ਗਿਆਨੋ ਆਖਦੇ ਮੱਖਣ ਸਿੰਘ ਤਹਾਂਦੀ ਨੂੰ ਜੋ ਕਿ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ ਸੋ ਅਗਲੇ ਵਿਚਾਰ ਸਾਡੇ ਸਰਕਾਰ ਦੇ ਗੁਰਦੇਵ ਸਿੰਘ ਬੇਮਾਨ ਜੀ ਐਮਐਲਏ ਨਗਰ ਪੰਚਾਇਤ 파ਸੋਂ ਪਰ ਮੇਰੇ ਬਹੁਤ ਹੀ ਸਤਕਾਰਯੋਗ ਛੋਟੇ ਵੀਰ ਮੱਖਣ ਟੋਹਾਂ ਜੀ ਜਿਹੜੇ ਕਿ ਲੰਬੇ ਸਮੇਂ ਤੋਂ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਸਰਗਰਮ ਨੇ ਐਮਸੀ ਵੀ ਰਹੇ ਆ ਸਾਫ ਕਾ ਐਮਸੀ ਨੇ ਔਰ ਇੰਨਾਂ ਵਿੱਚ ਜਿਹੜਾ ਭਾਈਚਾਰਾ ਤਕਰੀਬਨ ਆਇਆ ਹੈ ਕਹਿ ਲਈਏ ਕਿ 90% ਵੋਟ ਇਹਨਾਂ ਦੇ ਆਪਣੇ ਪਰਿਵਾਰਾਂ ਪਰਿਵਾਰਾਂ ਦੀ ਹੈ ਜੀ ਸੋ ਅੱਜ ਆਮ ਆਦੀ ਪਾਰਟੀ ਸ਼ਾਮਲ ਹੋਏ ਨੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਮੱਖਣ ਜੀ ਨੂੰ ਮੁਬਾਰਕਬਾਦ ਦਿਨ ਜੀ ਆਇਆਂ ਤੁਹਾਡਾ ਆਮ ਆਦੀ ਪਾਰਟੀ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਇੱਕ ਵਾਰ ਜ਼ੋਰਦਾਰ ਟਾੜਕੇ ਮੱਖਣ ਜੀ ਲਗਾਤਾਰ ਆਮ ਆਦੀ ਪਾਰਟੀ ਦੇ ਵਿੱਚ ਹਰ ਰੋਜ਼ ਅਕਾਲੀ ਦਲ ਤੋਂ ਕਿਉਂਕਿ ਅਕਾਲੀ ਦਲ ਤੁਹਾਨੂੰ ਪਤਾ ਹੀ ਹੈ ਜੀ ਮੁੱਕ ਗਈ ਕਹਾਣੀ ਖਤਮ ਹੋ ਗਈ ਗੱਲ ਬਹੁਤ ਸਾਰੇ ਅਕਾਲੀ ਦਲ ਤੋਂ ਆ ਰਹੇ ਨੇ ਬਹੁਤ ਸਾਰੇ ਕਾਂਗਰਸ ਪਾਰਟੀ ਤੋਂ ਆ ਰਹੇ ਕਿਉਂਕਿ ਜਿਹੜੀ ਜਲੰਧਰ ਦੀ ਜਿੰਮੀਚੋਨ ਹੋਈ ਉਹਦੇ ਵਿੱਚ 37000 ਦਾ ਫਰਕ ਜਿਹੜਾ ਸਾਬਤ ਕਰਦਾ ਹੈ ਕਿ ਭਗਵੰਤ ਮਾਨ ਸਾਹਿਬ ਦੇ 2 ਸਾਲ ਸਮਾਂ 2 ਸਾਲ ਦੇ ਕਾਰਜਕਾਲ ਨੂੰ ਪੰਜਾਬ ਦੇ ਲੋਕ ਪਸੰਦ ਕਰ ਰਹੇ ਨੇ ਔਰ ਉਹ ਸੀਟ ਜਿਹੜੀ ਜਿੱਤਣ ਤੋਂ ਬਾਅਦ ਪੰਜਾਬ ਦੇ ਵਿੱਚ ਮਾਹੌਲ ਹੀ ਚੇਂਜ ਹੋ ਗਿਆ ਸੋ ਇਸ ਕਰਕੇ ਅੱਜ ਮੱਖਣ ਜੀ ਨੇ ਸਪੈਸ਼ਲਿ ਪ੍ਰੋਗਰਾਮ ਜਿਹੜਾ ਰੱਖਿਆ ਮੈਂ ਇਹਨਾਂ ਨੂੰ ਮੁਬਾਰਕਬਾਦ ਇਹਨਾਂ ਸਾਡੀ ਸਾਰੀ ਟੀਮ ਪਾਸੋਂ ਦੀ ਜਿਹੜੀ ਐ ਇੱਥੇ ਹਾਜ਼ਰ ਹੈ ਚੇਅਰਮੈਨ ਦੀਪਾ ਰਾਮਗੜ੍ਹ ਜੀ ਇਹ ਵੀ ਮੇਰੇ ਨਾਲ ਪਹੁੰਚੇ ਹੈ ਕਰਮਾ ਟਾਪਰ ਮੇਰੇ ਪ੍ਰੈਜ਼ੀਡੈਂਟ ਇੰਟਰਨੈਸ਼ਨਲ ਗਾਇਕ ਨੇ ਮੈਂ ਅੱਜ ਦੁਗਰੀ ਪਿੰਡ ਤੋਂ ਹੁਣੇ ਆ ਰਿਹਾ ਕਿਉਂਕਿ ਅਮਰ ਸਿੰਘ ਚੰਕੀਲਾ ਜੀ ਉਹਨਾਂ ਦਾ ਅੱਜ 64ਵਾਂ ਜਨਮ ਦਿਨ ਹੈ ਜੇ ਅਸੀਂ ਉੱਥੇ ਰਮ ਦੇ ਕੇਕ ਕੱਟ ਕੇ ਆਏ ਕਰੇ ਦੁਗਰੀ ਪਿੰਡ ਚੰਕੀਲਾ ਸਾਹਿਬ ਦੇ ਘਰੇ ਦੇਖੋ ਚੰਕੀਲਾ ਸਾਹਿਬ ਨੂੰ ਕਿਵੇਂ ਪਿਆਰ ਕਰਦੇ ਨੇ ਆਹ ਦੇਖੋ ਇੱਕ ਵਾਰ ਜ਼ੋਰਦਾਰ ਤਾੜੀਆਂ ਸੋ ਅੱਜ ਇਹ ਮੁਬਾਰਕ ਮੌਕਾ ਇਸ ਮੁਬਾਰਕ ਮੌਕੇ ਤੇ ਅੱਜ ਮੱਖਣ ਜੀ ਸ਼ਾਮਲ ਹੋਏ ਆਵਾ ਦੀ ਪਾਰਟੀ ਦੇ ਵਿੱਚ ਇਹਨਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ ਆਇਆਂ ਨੂੰ ਕੁਝ ਕਿ ਇਸ਼ੂ ਨੇ ਸ਼ਹਿਰਾਂ ਦੇ ਜਿਵੇਂ ਐਨਓਸੀ ਦਾ ਇਸ਼ੂ ਬੜਾ ਗੰਭੀਰ ਹੈ ਜੀ ਲਾਲ ਲਕੀਰ ਦਾ ਇਸ਼ੂ ਬੜਾ ਗੰਭੀਰ ਹੈ ਕੁਝ ਕਿ ਜਿਹੜੇ ਵਰਗ ਨੇ ਜਿਹੜੇ ਘਟ ਗਿਣਤੀ ਨੇ ਕੁਝ ਕਮਿਊਨਿਟੀਜ਼ ਨੇ ਜਿਨ੍ਹਾਂ ਕੋਲੇ ਕੋਈ ਸੰਸਕਾਰ ਕਰਨ ਨੂੰ ਜਗ੍ਹਾ ਹੈ ਨਹੀਂ ਜਾਂ ਕੋਈ ਧਾਰਮਿਕ ਸਥਾਨ ਲਈ ਕੋਈ ਜਗ੍ਹਾ ਹੈ ਨਹੀਂ ਜਾਂ ਧਰਮਸ਼ਾਲਾ ਬਹਿਣ ਵਾਸਤੇ ਵਿਚਾਰ ਚਰਚਾ ਕਰਨ ਵਾਸਤੇ ਕੋਈ ਜਗ੍ਹਾ ਹੈ ਨਹੀਂ ਬਹੁਤ ਗੰਭੀਰ ਗੱਲਾਂ ਨੇ ਜੀ 76 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ ਇੱਥੇ ਕਿੰਨੇ ਐਮਐਲਏ ਆਏ ਕਿੰਨੇ ਗਏ ਕਿੰਨੇ ਮੰਤਰੀ ਬਣੇ ਪਰ ਕਿਸੇ ਨੇ ਕਦੇ ਕੋਈ ਗੰਭੀਰਤਾ ਦੇ ਨਾਲ ਇਸ ਚੱਲ ਦੇ ਉੱਪਰ ਚਰਚਾ ਨਹੀਂ ਕੀਤੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡੀਆਂ ਇਹ ਸਾਰੀਆਂ ਜਿਹੜੀਆਂ ਮੰਗਾਂ ਨੇ ਆ ਮੇਰਾ ਵੀਰ ਰਾਜਕੁਮਾਰ ਬੈਠਾ ਹੈ ਜੀ ਮੁਲਾਜ਼ਮਾਂ ਦੀਆਂ ਮੰਗਾਂ ਨੇ ਜਿਹੜੀਆਂ ਕੱਲ ਹੀ ਇਹਨਾਂ ਦਾ ਅਸੀਂ ਇੱਕ ਜਿਹੜਾ ਇਸ ਵਕਤ ਆਊਟਸੋਰਸਸ ਤੇ ਨੇ ਇਹਨਾਂ ਨੂੰ ਕੰਟਰੈਕਟ ਤੇ ਕਰਨ ਵਾਸਤੇ ਕੱਲ ਹੀ ਮੀਟਿੰਗ ਰੱਖੀ ਹੋਈ ਹੈ ਉਹ ਮੀਟਿੰਗ ਅਸੀਂ ਦੋ ਦਿਨ ਦਾ ਪ੍ਰੋਸੈਸ ਕੰਪਲੀਟ ਕਰਕੇ ਅਸੀਂ ਉੱਪਰ ਵੀ ਜਾਵਾਂਗੇ ਮੈਂ ਆਪ ਨਾਲ ਜਾਊਂਗਾ ਔਰ ਇਹ ਪਰਾ ਸਾਰੇ ਕੰਟਰੈਕਟ ਤੇ ਹੋਣਗੇ ਜੇ ਮੈਨੂੰ ਖੁਸ਼ੀ ਹੋਏਗੀ ਇਸ ਗੱਲ ਨਾਲ ਆਵਾਜ਼ ਪਾਰਟੀ ਜਿੰਦਾਬਾਦ ਆਵਾਜ਼ ਜਿੰਦਾਬਾਦ ਸੋ ਆ ਪਿੱਛੇ ਮੈਨੂੰ ਨਾਂ ਭੁੱਲ ਗਿਆ ਤੈਨੂੰ ਬੋਲ ਨਹੀਂ ਜਾ ਜਗਤ ਸਿੰਘ ਜਗਤ ਸਿੰਘ ਜਗਤ ਸਿੰਘ ਪਿੰਨ ਅਨੂਵਾਲਦੇ ਵੀ ਬੜਾ ਪੁਰਾਣੇ ਮੁਲਾਜ਼ਮ ਨੇ ਜੀ ਨਗਰ ਪੰਚਾਇਤ ਦੇ ਵਿੱਚ ਕੰਮ ਕਰਦੇ ਆ ਬਹੁਤੇ ਵੱਡੇ ਨੇ ਕੀਤੇ ਆ ਜੀ ਪਰ ਆਊਟਸੋਰਸਰ ਤੋਂ ਕੰਟਰੈਕਟ ਦੇ ਵਿੱਚ ਲਿਆਉਣ ਦੇ ਵਿੱਚ ਇੰਨੇ ਸਾਲ ਲੱਗੇ ਤੇ ਮੇਰੇ ਭਰਾ ਹੜਤਾਲ ਤੇ ਵੀ ਬੈਠੇ ਸੀ ਚਲੋ ਆਪਣੇ ਭਰਾ ਨੇ ਮੈਂ ਬੇਨਤੀ ਕੀਤੀ ਔਰ ਸਰ ਨੇ ਬੇਨਤੀ ਪ੍ਰਵਾਨ ਕੀਤੀ ਦੁਬਾਰਾ ਜਿਹੜਾ ਪਾਸੋਂ ਦੇ ਵਿੱਚ ਸਾਫ ਸਫਾਈ ਦਾ ਕੰਮ ਸ਼ੁਰੂ ਹੋ ਗਿਆ ਔਰ ਪਾਸੋਂ ਦੁਆਰਾ ਫਿਰ ਸਾਫ ਹੋ ਗਿਆ ਔਰ ਅੱਗੇ ਵੀ ਲਗਾਤਾਰ ਜਦੋਂ ਵੀ ਸਰਕਾਰ ਦੀ ਪਾਲਿਸੀ ਆਏਗੀ ਇਹ ਪਰਾ ਸਾਡੇ ਪੱਕੇ ਵੀ ਹੋਣਗੇ ਆਨੰਦ ਵੀ ਪਾਰਟੀ ਜਿੰਦਾਬਾਦ ਗੁਪਤਾ ਸਿੰਘ ਦੇਵਾਲ ਜਿੰਦਾਬਾਦ ਔਰ ਅੱਜ ਤੁਸੀਂ ਵੱਡੀ ਗਿਣਤੀ ਦੇ ਵਿੱਚ ਵਾਰ ਨੰਬਰ 8 ਤੇ ਵਾਰ ਨੰਬਰ 10 ਨਗਰ ਪੰਚਾਇਤ ਪਾਸੋਂ ਤੁਸੀਂ ਇਕੱਠ ਕਰਕੇ ਦੱਸਤਾ ਕਿ ਤੁਸੀਂ ਕਿਵੇਂ ਮੱਖਣ ਜੀ ਨੂੰ ਪਿਆਰ ਕਰਦੇ ਹੋ ਔਰ ਉਹ ਸਾਰੇ ਪਰਾ ਸਾਡੀ ਸਫਾਈ ਸੇਵਕ ਵੀ ਇੱਥੇ ਬੈਠੇ ਨੇ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਸਾਡੀ ਸਾਰੀ ਟੀਮ ਜੋਸ਼ੀ ਜੀ ਲੱਗੀ ਪਾਸੋਂ ਗੁਗਲ ਸਾਹਿਬ ਜਕਟਾਰ ਭਾਜੀ ਕਾਲਾ ਕਿਤਾਬਾਂ ਵਾਲਾ ਜੀਵਨ ਵਿੱਕੀ ਆਪਣੇ ਮਰਸਾਦ ਜੀ ਸਾਡੇ ਵਿਸ਼ੇ ਬਲਾਲ ਜੀ ਸਾਰੀ ਸਾਡੀ ਟੀਮ ਜਿਹੜੀ ਹੈ ਉਹ ਇੱਥੇ ਪਹੁੰਚੀ ਹੈ ਜੁਆਇਨ ਕਰਾਇਆ ਇਹਨਾਂ ਨੂੰ ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਬਹੁਤ ਜਲਦ ਪਾਸੂ ਦੀ ਨਗਰਪਾਲਿਕਾ ਦੀ ਚੋਣ ਹੋਊ ਹੈ ਜੀ 14 ਤਰੀਕ ਨੂੰ ਕੰਮ ਖਤਮ ਹੋ ਗਈ ਹੈ ਔਰ ਉਹ ਇਲੈਕਸ਼ਨ ਦੁਬਾਰਾ ਹੋਏਗੀ ਤੇ ਉਹਦੇ ਵਿੱਚ ਤੁਸੀਂ ਹੁਣ ਜਿਹੜੀਆਂ ਕਮੀਆਂ ਪਹਿਲਾਂ ਰਹੀਆਂ ਨੇ ਕਾਂਗਰਸ ਸਰਕਾਰ ਦੇ ਟਾਈਮ ਉਨੋਂ ਕਮੀਆਂ ਨਹੀਂ ਛੁੱਟਣੀਆਂ ਆਪਾਂ ਆਪਾਂ ਆਪਣੇ ਭਾਈਚਾਰੇ ਦੇ ਵਿੱਚੋਂ ਆਪਣੇ ਮਿਹਨਤੀ ਜਿਹੜੇ ਸਭ ਦੇ ਕੰਮ ਆਣ ਆਪਾਂ ਆਪਣੇ ਭਾਈਚਾਰੇ ਦੇ ਵਿੱਚੋਂ ਆਪਣੇ ਮਿਹਨਤੀ ਜਿਹੜੇ ਸਭ ਦੇ ਕੰਮ ਆਣ ਉਹ ਪ੍ਰੈਂਸੀ ਬਣਾਉਣੇ ਆ ਜੀ ਤੁਹਾਡੇ ਆਸ਼ੀਰਵਾਦ ਤੇ ਨਾਲ ਸਭ ਨਾਲ ਮਿਲ ਕੇ ਬਣਾਉਣੇ ਆ ਤੁਸੀਂ ਸਾਰੇ ਡਟ ਕੇ ਸਾਥ ਦਿਓ ਸੋ ਇੱਕ ਵਾਰ ਫੇਰ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਆਰਥਮਾਨ ਮੁੱਖ ਮੰਤਰੀ ਪੰਜਾਬ ਉਹਨਾਂ ਦੇ ਕੰਮਾਂ ਦੇ ਉੱਪਰ ਮੋਹਰ ਕੇ ਲਗਾਤਾਰ ਵਿਰਾਸਾ ਨਾ ਬਣ ਰਿਹਾ ਮੇਰਾ ਵੀਰ ਅੰਗਰੇਜ਼ ਕਿੱਥੇ ਹੈ ਅੰਗਰੇਜ਼ ਬੜੀ ਆਏ ਸੀਗੇ ਸਾਰੀ ਟੀਮ ਆਈ ਹੈ ਤੇ ਇਹ ਸ਼ਾਮਲ ਹੋਏ ਨੇ ਅੱਜ ਨੌਜਵਾਨ ਸ਼ਾਮਲ ਹੋਏ ਨੇ ਪਾਸੋਂ ਤੋਂ ਪਰ ਹੋਰ ਵੀ ਬਹੁਤ ਸਾਰੀਆਂ ਜੁਆਨੀਆਂ ਜਿਹੜੀਆਂ ਉਹਨਾਂ ਨੇ ਦਿਨਾ ਚ ਤੁਸੀਂ ਦੇਖੋਗੇ ਤੇ ਅੰਗਰੇਜ਼ ਮੇਰਾ ਵੀਰ ਆ ਆਪਣੇ ਭਾਈਚਾਰੇ ਚੋਂ ਜੀ ਇਹ ਵੀ ਇੱਕ ਕਬੜਾ ਦਾ ਕੰਮ ਕਰਦੇ ਨੇ ਬਹੁਤ ਅੱਛਾ ਨਮਾ ਦਾ ਕਾਰੋਬਾਰ ਆ ਗੱਡੀਆਂ ਦਾ ਜਿਹੜੀਆਂ ਪੁਰਾਣੀਆਂ ਉਹਨਾਂ ਦਾ ਕੰਮ ਕਰਦੇ ਨੇ ਲੈ ਕੇ ਅੱਗੇ ਰੀਸੇਲ ਦਾ ਕੰਮ ਵੀ ਕਰਦੇ ਆ ਅੱਗੇ ਕਬੜਾ ਦਾ ਕੰਮ ਵੀ ਕਰਦੇ ਆ ਇਹ ਵੀ ਅੱ ਤੇ ਹੋਰ ਵੀ ਬਹੁਤ ਸਾਰੇ ਪਾਸੋਂ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਲੋਕ ਨੇ ਆਮ ਆਦੀ ਪਾਰਟੀ ਸ਼ਾਮਲ ਹੋਣਾ ਚਾਹੁੰਦੇ ਆ ਕਿਉਂਕਿ ਇਲੈਕਸ਼ਨ ਸਿਰ ਤੇ ਆ ਸਾਰੇ ਚਾਹੁੰਦੇ ਆ ਕਿ ਨਗਰ ਪੰਚਾਇਤ ਪਾਸੋਂ ਦੇ ਵਿੱਚ ਇੱਕ ਸਾਫ ਸੁਥਰਾ ਜਿਹੜਾ ਸਿਸਟਮ ਜਿਹੜਾ ਅੱਗੇ ਜਿਵੇਂ ਚੱਲਦਾ ਆ ਉਹ ਅੱਗੇ ਚੱਲਦਾ ਰਹੇ ਔਰ ਜਿਹੜੇ ਰਿਜ਼ਰਵ ਕਰਦੇ ਆ ਜਿਨ੍ਹਾਂ ਨੇ ਪਹਿਲਾਂ ਮਿਹਨਤ ਕੀਤੀ ਹੈ ਮੁਬਾਰਕ ਹੈ ਸਭ ਨੂੰ ਮੌਕਾ ਦੇਵਾਂਗੇ ਜਿਹੜੇ ਨਵੇਂ ਨੇ ਜਿਨ੍ਹਾਂ ਨੇ ਲੰਬੇ ਸਮੇਂ ਤੋਂ ਮਿਹਨਤ ਕੀਤੀ ਹੈ ਉਹਨਾਂ ਨੂੰ ਵੀ ਮੌਕਾ ਦੇਵਾਂਗੇ 11 ਵਾਰਡ ਨੇ ਔਰ ਉਹਨਾਂ ਸਭ ਨੂੰ ਜਰਾ ਦੁਬਾਰਾ ਅਸੀਂ ਮੌਕਾ ਦੇਵਾਂਗੇ ਤੁਸੀਂ ਸਭ ਨੇ ਅਸ਼ੀਰਵਾਦ ਦੇਣਾ ਤੇ ਇਹ ਪੰਜਾਂ ਪਾਸੋਂ ਦੇ ਵਿੱਚ ਆਪਾਂ ਨਵੀਂ ਜਿਹੜੀ ਆ ਕਮੇਟੀ ਬਣਾ ਕੇ ਆਮਾ ਦੇ ਪਾਰਟੀ ਦਾ ਪ੍ਰਧਾਨ ਬਣਾ ਕੇ ਸਾਡੇ ਜਿਹੜੇ ਪਹਿਲਾ ਪ੍ਰਧਾਨ ਰਹੇ ਆ ਦਰਸ਼ਨ ਕੌੜਾ ਜੀ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਠੀਕ ਕੰਮ ਕੀਤਾ ਹੁਣ ਕਿਉਂਕਿ ਉਹ ਕਾਂਗਰਸ ਪਾਰਟੀ ਦੇ ਵਿੱਚੋਂ ਆਏ ਸੀਗੇ ਪਰ ਹੁਣ ਜਿਹੜੀ ਇਲੈਕਸ਼ਨ ਹੋ ਰਹੀ ਹੈ ਇਹ ਸਾਰੇ ਆਰਗੇਨਿਕ ਚਾਹੇ ਸਰਪੰਚ ਦੀ ਗੱਲ ਲੈ ਲੋ ਚਾਹੇ ਬਲਾਕ ਸਰਪੰਚ ਦੀ ਗੱਲ ਲੈ ਲੋ ਚਾਹੇ ਜ਼ਿਲ੍ਹਾ ਪ੍ਰਸ਼ਦ ਦੀ ਗੱਲ ਲੈ ਲੋ ਚਾਹੇ ਕਾਰਪੋਰੇਸ਼ਨ ਜਿਹੜੀਆਂ ਵੱਡੇ ਸ਼ਹਿਰ ਨੇ ਜਲੰਧਰ ਲੁਧਿਆਣਾ ਅਮਰਪੁਰਾ ਉੱਥੇ ਵੀ ਐਮਸੀ ਦੀ ਇਲੈਕਸ਼ਨ ਹੋਣੀ ਹੈ ਨਗਰ ਪੰਚਾਇਤਾਂ ਦੀਆਂ ਇਲੈਕਸ਼ਨ ਹੋਣੀਆਂ ਨੇ ਨਗਰ ਕੌਂਸਲ ਦੀਆਂ ਇਲੈਕਸ਼ਨ ਹੋਣੀਆਂ ਨੇ ਉਹ ਸਾਰੇ ਜਿਹੜੇ ਜਿੱਤਣਗੇ ਸਾਰੇ ਆਮ ਆਦਮੀ ਪਾਰਟੀ ਦੇ ਚਹਾਰੋਂ ਯੋਧੇ ਹੋਣਗੇ ਜਿਹੜੇ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਚ ਕੰਮ ਕਰ ਰਹੇ ਆ ਅਸਲ ਦੇ ਵਿੱਚ ਹ ਗੇ সফਰ ਨੇ ਰੋਡ ਟ੍ਰਿਪ ਕਿਦ ਨਾਲ ਉਹ ਸੇਵਾ ਪਾਲਣਾ ਨਾਲ ਕੰਮ ਹੋਏਗਾ ਕੰਮ ਪਹਿਲਾਂ ਵੀ ਹੁੰਦਾ ਹੈ ਪਰ ਇਸ ਤੋਂ ਵੀ ਹੋਰ ਬਿਹਤਰ ਹੋਏਗਾ ਜਿਹੜੀਆਂ ਤੁਸੀਂ ਮੰਗਾ ਤੁਹਾਡੀਆਂ ਨੇ ਐਨਓਸੀ ਦੀ ਆ ਲਲਕੀਰਦੀ ਹੈ ਕੋਈ ਜਵੇਂ ਸ਼ਮਸ਼ਾਨ ਘਾਟ ਲਈ ਜਾਂ ਕਬਰਿਸਤਾਨ ਦੀ ਜਗਾਹ ਧਾਰਮਿਕ ਸੰਸਾਰ ਲਈ ਉਹ ਸਾਰੇ ਤੇ ਗੌਰ ਕਰਕੇ ਲਿਖਤੀ ਰੂਪ ਦੇ ਵਿੱਚ ਮੈਂ ਲੈ ਕੇ ਤੇ ਵਿਚਾਰ ਚਰਚਾ ਕਰਕੇ ਉਹਨੂੰ ਵੀ ਅਮਲੀ ਜਾਮਨਾ ਪਹਨਾਵਾਂਗੇ ਔਰ ਜਲਦ ਤੋਂ ਜਲ ਤੁਹਾਡੀਆਂ ਮੰਗਾਂ ਸਾਰੀਆਂ ਨੇ ਪੂਰੀਆਂ ਕਰਾਂਗੇ ਤੁਸੀਂ ਆਪਣਾ ਵਿਸ਼ਵਾਸ ਬਣਾ ਕੇ ਰੱਖੋ ਆਪਣਾ ਪਿਆਰ ਬਣਾ ਕੇ ਰੱਖੋ ਭਗਵਾਨਤਮਾਨ ਸਰਕਾਰ ਪਹਿਲਾਂ ਨਾਲੋਂ ਵੀ ਵੱਧ ਜੋਸ਼ ਦੇ ਨਾਲ ਤੇ ਹੌਸਲੇ ਨਾਲ ਤੁਹਾਡੀ ਸੇਵਾ ਕਰੇਗੀ ਹੁਣੇ 3 ਸਾਲ ਬਾਕੀ ਨੇ ਹੁਣੇ 3 ਸਾਲਾਂ ਦੇ ਵਿੱਚ ਅਸੀਂ ਇੰਨਾ ਕੰਮ ਕਰਾਂਗੇ ਤੁਹਾਡੇ ਜਿੰਨੇ ਮਸਲੇ ਨੇ ਕਣਕ ਦੇ ਜਿਹਨੇ ਮਸਲੇ ਨੇ ਜਵਾਬ ਕਾੜਦੇ ਛੋਟੇ ਛੋਟੇ ਜਿਹੜੇ ਮਸਲੇ ਹੁੰਦੇ ਕੋਈ ਰਕਸ਼ਨ ਕਾਰਡ ਬਣਨ ਵਾਲਾ ਕੋਈ ਆਧਾਰ ਕਾਰਡ ਬਣਨ ਵਾਲਾ ਛੋਟੇ ਛੋਟੇ ਕੰਮ ਨੇ ਜਵਾਬ ਕਾਰਡ ਬਣਨ ਵਾਲਾ ਜਾਂ ਕਿਸੇ ਦੀ ਪੈਨਸ਼ਨ ਨਹੀਂ ਲੱਗਿਓ ਸਾਰੇ ਜਿਹੜੇ ਕੰਮ ਆਸੀਂ ਕੈਂਪ ਵੀ ਲਾ ਰਹੇ ਹਾਂ ਉਹ ਸਾਰੇ ਤੁਹਾਡੇ ਮਸਲੇ ਹੱਲ ਕਰਾਂਗੇ ਬਹੁਤ ਬਹੁਤ ਮਿਹਰਬਾਨੀ ਮੱਖਣ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਤੁਹਾਡਾ ਸਦਾ ਦੋਨੇ ਹੱਥ ਜੋੜ ਕੇ ਸਿਰ ਚੁਕਾ ਕੇ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੰਨੀ ਗਰਮੀ ਦੇ ਬਾਵਜੂਦ ਅੱਜ ਪਾਸੰਗ ਵਿੱਚ ਆ ਟਾਈਮ ਹੋ ਗਿਆ ਜੀ 8.5 9:00 ਬੱਜ ਚੱਲੇ ਆ ਤੁਸੀਂ ਇੰਨੀ ਗਰਮੀ ਦੇ ਬਾਵਜੂਦ ਵੀ ਤਾਂ ਵੱਡੇ ਕੱਠ ਦੇ ਰੂਪ ਦੇ ਵਿੱਚ ਆਇਓ ਮੇਰੀਆਂ ਭੈਣਾਂ ਦਾ ਬਜ਼ੁਰਗ ਮਾਤਾਵਾਂ ਦਾ ਬੱਚਿਆਂ ਦਾ ਨੌਜਵਾਨਾਂ ਦਾ ਅਫਜ਼ੁਰਕਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਜੀ ਵਾਰ ਨੰਬਰ ਮੰਨੀ ਚਿਹਰੇ ਵਾਰ ਨੰਬਰ ਆਖਦੇ 1000 ਸਮੱਸਿਆ ਮਾਣੀ ਮੇਰਾ ਛੋਟਾ ਵੀ ਰਾਜਕਮਰ ਇਹ ਲੈ ਕੇ ਆਇਆ ਨੇ ਕਿ ਉਹ ਮੰਗ ਪੱਤਰ ਲੈ ਰਹੇ ਆ ਇਹ ਸਾਰੀਆਂ ਪੋਰਟਲ ਤੇ ਚੜਨਗੀਆਂ ਇੱਕ ਇੱਕ ਚੀਜ਼ ਤੇ ਆਓ ਜੀ ਜਗਤ ਜੀ ਆਜੋ ਇੱਕ ਇੱਕ ਚੀਜ਼ ਤੇ ਵਿਚਾਰ ਚਰਚਾ ਕਰਕੇ ਸਾਰੇ ਕੰਮ ਜਿਹੜੇ ਆ ਉਹ ਕਰਨ ਦੀ ਕੋਸ਼ਿਸ਼ ਕਰਾਂਗੇ ਤੁਹਾਡਾ ਅਸ਼ੀਰਵਾਦ ਚਾਹੀਦਾ ਇੱਕ ਵਾਰ ਜ਼ੋਰਦਾਰ ਤਾੜੀਆਂ ਆਪਣੇ ਆਪ ਹੀ ਲਾ ਦਿਓ ਜੀ ਮਾਨ ਸਾਹਿਬ ਇੱਕ ਜਿਹੜਾ ਮੈਂ ਤੁਹਾਡੇ ਨਾਲ ਪਿਛਲੇ ਹਫ਼ਤੇ ਡਿਸਕਸ ਕਰੀ ਸੀ ਨਾ ਫਰਾ ਪਟਿਆਣਾ ਰੋਡ ਵਾਲੀ ਜੀ ਪਾਈਪਲਾਈਨ ਦੀ ਉਹ ਬੰਦੀ ਆਈ ਨਾ ਉਹਨਾਂ ਨੂੰ ਮਿਲਣੀ ਸੀ ਅੱਜ ਮਿਚਿਹਰੇ ਆ ਗਏ よろしくお願いしま ਇਹਨੇ ਵੀ ਮੈਨੂੰ ਨਹੀਂ ਆਉਣਾ ਪੜਨਾ ਪਿਆ ਪਹਿਲਾਂ ਕੋਈ ਕਰਿਆ ਹੁਣ ਇਹਨਾਂ ਨਾਲ ਰਸਨਾ ਕੋਤੋਂ ਬਹਿਣਾ ਲਾਂਗੇ ਗੱਲ ਜੈਨ ਨਹੀਂ ਕੋਈ ਇੱਕ ਫਰਸਟ ਮੈਂ ਕਰਿਆ ਹਣਾ ਤੇ ਕਹਿੰਦਾ ਜੀ ਮੈਨੂੰ ਫੈਕਲ ਕਰੀ ਮੈਨੂੰ ਇਹ ਕੰਮ ਨਹੀਂ ਪੜਨਾ ਠੀਕ ਦਿਖਾ ਕੇ ਲੈ ਜੀ ਜੇ ਤੁਹਾਨੂੰ ਕੋਈ ਤਮੇ ਕੋਈ ਨਾ ਕੋਈ ਕਹਿੰਦੇ ਬਾਦੂ ਦੀ ਅਫਤ ਨਾ ਕਰਾਓ ਉਹ ਦਾ ਕੰਮ ਕਰਾਓ ਪਹਿਲਾਂ ਵੀ ਤੁਹਾਨੂੰ ਦੋ ਤਿੰਨ ਮਹੀਨੇ ਪੱ ਦਿੱਤਾ ਸੀ ਨਾ ਮੈਂ ਕਹਿੰਦਾ ਕਿ ਹਾਲੇ ਤੱਕ ਜਾਨੀ ਕਿ ਕੋਈ ਪੂਰਾ ਨਹੀਂ ਹੋ ਰਿਹਾ ਕੋਈ ਬੜੀ ਬੇਨਤੀ ਹੈ ਪੂਰਾ ਤਾਂ ਲੱਗੇ ਉਹ ਨਾ ਹੀ ਆ ਸਾਫ ਵਾਲਾ ਜੋ ਹੈ ਦੇ ਵੀ ਕੁਝ ਬਿੰਦੀ ਅਜੇ ਨਹੀਂ ਕੰਪਲੈਟ ਹੋਇਆ ਹੈ ਬਈ ਸਟਾਫ ਨੰਬਰ ਲੈਂਦੇ ਹਾਂ ਪਹਿਲਾ ਆ ਨੰਬਰ ਸਾਰੇ ਦੇਖੋ ਨੰਬਰ ਸਾਰੇ ਦੇਖੋ ਬੀਚ ਵਿੱਚ ਸੇਵ ਨਹੀਂ ਚਾਹੀਦਾ ਆ ਦੁਬਾਰਾ ਲਾਉਣਾ ਪੈਣਾ ਜੀ ਉਸੇ ਕੋਈ ਕਰਾਉਣੀ ਨਹੀਂ ਹੋਰ ਇਹ 2000 ਦਾ ਸਾਰੇ ਦਾ